ਹਾਂਜੀ, ਮੈਂ ਤੁਹਾਡਾ ਆਪਣਾ Jagseerkotli ਤੇ ਅਸੀਂ ਖੜੇ ਹਾਂ ਬਠਿੰਡਾ ਮਾਨਸਾ ਰੋਡ ਤੇ। ਇੱਧਰ ਆਪਣਾ ਮਾਨਸਾ ਰਹਿ ਗਿਆ ਤੇ ਇੱਧਰ ਰਹਿ ਗਿਆ ਜੀ ਮੌੜ। ਤੇ ਆਹ ਪੰਪ ਹੈ ਕੋਲੇ ਤੇ ਆਹ ਭਰਾ ਆਪਣਾ ਨਾ ਇੱਥੇ ਜੂਸ ਵੇਚਦਾ, ਗੁਰਸਿੱਖ ਭਰਾ ਹੈ ਆਪਣਾ, ਤੇ ਜ਼ਰੂਰ ਇਹਨੂੰ ਸਪੋਰਟ ਕਰਿਓ ਤੇ ਵੀਡੀਓ ਨੂੰ ਭਾਈ ਸ਼ੇਅਰ ਕਰਿਓ ਦੱਬ ਕੇ। ਤੇ ਆਪਾਂ ਪ੍ਰਵਾਸੀ ਭਾਈਆਂ ਨੂੰ ਬਹੁਤ ਆਪਾਂ ਜਿਹੜਾ ਸਪੋਰਟ ਕਰਦੇ ਸੀ ਪਹਿਲਾਂ, ਬਹੁਤ ਉਹਨਾਂ ਦੇ ਰੇਹੜੀਆਂ ਤੇ ਖੜ੍ਹਦੇ ਸੀ, ਪਰ ਆਪਣੇ ਗੁਰਸਿੱਖ ਭਰਾ ਇਹ, ਤੇ ਇਹਦਾ ਪਿੰਡ ਹੈਗਾ ਜੀ ਬੁਰਜ ਮਾਨਸਾ। ਤੇ ਇਹਨੇ ਭਰਾ ਨੇ ਇੱਧਰ ਆ ਕੇ ਅੱਡਾ ਲਾਇਆ, ਕਹਿੰਦਾ ਮੇਰੀ ਪੜਤ ਬੜੀ ਵਧੀਆ ਬਣੀ ਹੋਈ ਹੈ ਇੱਥੇ। ਤੇ ਅਸੀਂ ਗੱਲਬਾਤ ਕੀਤੀ ਤੇ ਅੱਗੇ ਵੀ ਗੱਲਬਾਤ ਕਰਦੇ ਹਾਂ ਆਪਾਂ। ਤੇ ਵੀਡੀਓ ਨੂੰ ਭਾਈ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ, ਤੇ ਇਹੋ ਜਿਹੀਆਂ ਵੀਡੀਓ ਆਪਾਂ ਹੋਰ ਵੀ ਲੈ ਕੇ ਆਉਂਦੇ ਰਹਾਂਗੇ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਹਾਂਜੀ ਬਾਈ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਮਾਨਕ ਜੀ।
ਤੇ ਕਿਹੜਾ ਪਿੰਡ ਆ ਜੀ?
ਪਿੰਡ ਬੁਰਜ ਮਾਨਸਾ ਬਾਈ ਜੀ।
ਤੇ ਬਾਈ ਇੱਥੇ ਬਹੁਤ ਦੂਰ ਆ ਕੇ ਅੱਡਾ ਲਾਇਆ ਜਿਹੜਾ ਆਪਣਾ ਮਾਨਸਾ ਬਠਿੰਡਾ ਰੋਡ ਤੇ, ਤੇ ਬੁਰਜ ਮਾਨਸਾ ਉੱਧਰ ਤਲਵੰਡੀ ਰੋਡ ਤੇ ਆਪਾਂ ਕਿਉਂ ਨਹੀਂ ਅੱਡਾ ਲਾਇਆ ਜੀ?
ਬਾਈ ਇੱਥੇ ਬਸ ਟ੍ਰੈਫਿਕ ਦਾ ਫਰਕ ਦੇਖ ਲਓ। ਠੀਕ ਹੈ, ਕਿਉਂ ਰੋਡ ਸਿੰਗਲ ਆ ਗਿਆ ਉਧਰ।
ਠੀਕ ਹੈ।
ਇਹ ਹੈਵੀ ਰੋਡ ਆ ਗਿਆ।
ਠੀਕ ਹੈ ਬਾਈ।
ਬਾਕੀ ਇੱਥੇ ਵਧੀਆ ਮੁਲਾਜ਼ਮ ਟੈਪ ਹੀ ਇਸ ਰੋਡ ਤੇ ਲਾ ਦਿੰਦੇ ਆ ਜੀ।
ਅੱਛਾ।
ਠੀਕ ਹੈ, ਰਾਗੀ ਢਾਡੀ ਮੰਨ ਕੇ ਚਲੋ ਕੋਈ ਵੀ ਹੈ ਨਾ।
ਠੀਕ ਹੈ।
ਮੁਲਾਜ਼ਮ ਤੌਰ ਤੇ। ਤੇ ਬਾਕੀ ਤੇਰੇ ਬਾਈ ਆਪਾਂ ਮੈਨੂੰ ਇੱਥੇ 9ਵਾਂ ਸਾਲ ਚੱਲ।
ਅੱਛਾ, ਪੜਤ ਬਣੀ ਹੋਈ ਆ ਮੰਨ ਕੇ ਚੱਲੋ।
ਪੜਤ ਬਣੀ ਹੋਈ ਆ, ਗਾਹਕ ਪੱਕਾ 12 ਮਹੀਨੇ 30 ਦਿਨ। ਤੋਂ ਪਹਿਲਾਂ ਮੈਂ ਕਿੰਨੂ ਤੇ ਗਾਜਰ ਦਾ ਕੰਮ ਕਰਕੇ ਹਟਿਆ ਜੀ।
ਅੱਛਾ।
ਹੁਣ ਮੇਰਾ ਗੰਨਾ ਚੱਲ ਪਿਆ ਜੀ।
ਮਤਲਬ ਇਹੀ ਅੱਡਾ, ਇੱਥੇ ਹੀ ਅੱਡਾ
ਹਾਂ ਜੀ, ਬਸ ਇਸ ਤੋਂ ਬਾਅਦ ਮੇਰਾ ਮੂਹਰੇ 10ਵੇਂ ਮਹੀਨੇ ਚ ਮੌਸਮੀ ਦਾ ਚੱਲ ਪਊਗਾ ਜੀ।
ਠੀਕ ਹੈ ਬਾਈ।
ਤੇ 12 ਮਹੀਨੇ 30 ਦਿਨ ਇੱਥੇ ਕੰਮ ਕਰਦਾ ਬਾਈ, ਕੀ ਕਹਿਣਾ ਵੀ ਸਾਲ ਤੋਂ ਐ ਮੰਨ ਲਓ ਵੀ ਇੱਕ ਮਹੀਨਾ ਗਿਆ ਹਾਜ਼ਰ ਹੋਣਾ ਹੈ।
ਠੀਕ ਹੈ।
ਕਦੇ ਛੁੱਟੀ ਵੱਜ ਜਾਂਦੀ ਆ ਨਹੀਂ, 11 ਮਹੀਨੇ ਕੰਟੀਨਿਊ ਕੰਮ ਇੱਥੇ ਹੀ ਕਰਦਾ।
ਠੀਕ ਹੈ ਬਾਈ।
ਤੇ ਵਧੀਆ ਹੱਕ ਦੀ ਕਮਾਈ ਕਰਦਾ ਵੱਡੇ ਭਾਈ, ਕਦੇ ਕਿਸੇ ਨਾਲ ਧੋਖਾ ਨਹੀਂ ਕਰਿਆ ਕਦੇ ਵੀ।
ਠੀਕ ਹੈ ਜੀ। ਹਾਂਜੀ ਬਾਈ, ਇਹਨਾਂ ਵੀਡੀਓ ਨੂੰ ਸ਼ੇਅਰ ਕਰਿਓ ਬਾਈ। ਆਪਾਂ ਪ੍ਰਵਾਸੀ ਭਾਈਆਂ ਨੂੰ ਬਹੁਤ ਸਾਥ ਦਿੱਤਾ ਹੈ ਪਹਿਲਾਂ, ਬਹੁਤ ਆਪਾਂ ਕਾਮਯਾਬ ਕਰਿਆ ਪ੍ਰਵਾਸੀ ਭਾਈ। ਤੇ ਹੁਣ ਇਹ ਆਪਣਾ ਗੁਰਸਿੱਖ ਭਰਾ ਹੈ, ਇਹਨੂੰ ਜ਼ਰੂਰ ਸਪੋਰਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ, ਜਿੰਨੇ ਭਰਾ ਵੀਡੀਓ ਨੂੰ ਦੇਖਣ ਤੇ ਜ਼ਰੂਰ ਸ਼ੇਅਰ ਕਰਿਓ।
ਹਾਂ।